ਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ। ਹੋਪ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ, ਠੀਕ ਹੈ ਜੀ। FORTUNER ਗੱਡੀ ਲੈ ਕੇ ਆਏ ਅੱਜ ਤੁਹਾਡੇ ਨਾਲ, ਠੀਕ ਹੈ ਜੀ। ਬਾਈ ਜੀ, ਸਿਰਫ ਆਪਾਂ ਪੀਸ ਸੀ ਜਿਹੜਾ ਪੇਂਟ ਕਰਵਾਇਆ ਸੀ, ਜਲੰਧਰ ਦੇ ਮੰਨੇ ਪਰਮੰਨੇ ਬੰਦਿਆਂ ਤੋਂ ਪੇਂਟ ਕਰਵਾਇਆ ਸੀ। ਕਾਫੀ ਬੰਦੇ ਨੇ ਕਿਹਾ ਸੀ ਉਹਨਾਂ ਕੋਲੋਂ ਪੇਂਟ ਕਰਵਾਇਓ, ਕਾਫੀ ਵਧੀਆ ਕਰਦੇ ਆ। ਚਲੋ ਪੇਂਟ ਦਾ ਤਾਂ ਕੀ ਕਹਿਣਾ, ਤੁਸੀਂ ਫਰਕ ਤਾਂ ਦੂਰੋਂ ਦੇਖ ਹੀ ਰਹੇ ਹੋਵੋਗੇ ਗੱਡੀ ਦੇ। ਬਾਈ ਜੀ, ਸਿਰਫ ਓਨਲੀ ਅਸੀਂ ਆਹ ਚੀਜ਼ ਪੇਂਟ ਕਰਵਾਈ ਸੀ, ਮੈਂ ਬਾਰ-ਬਾਰ ਦੱਸ ਰਿਹਾ ਵੀਡੀਓ ਦੇ ਵਿੱਚ। ਤੇ ਇੱਕ ਚੀਜ਼ ਤੁਹਾਨੂੰ ਦਿਖਾਉਂਦੇ ਆ, ਜਦੋਂ ਇੱਥੇ ਹੱਥ ਫੇਰਦੇ ਆ ਤਾਂ ਤੁਸੀਂ ਗੌਰ ਨਾਲ ਮਾੜਾ ਜਿਹਾ ਸੁਣ ਲਿਓ, ਜਾਂ ਆਵਾਜ਼ ਕੋਈ ਨਹੀਂ ਆ ਰਹੀ, ਠੀਕ ਹੈ ਜੀ, ਸਮੂਥ ਆ, ਠੀਕ ਹੈ ਜੀ। ਇੱਥੇ ਵੀ ਕੋਈ ਆਵਾਜ਼ ਨਹੀਂ ਆ ਰਹੀ। ਤੇ ਇੱਕ ਤੁਹਾਨੂੰ ਛੋਟੀ ਜਿਹੀ ਚੀਜ਼ ਚੈੱਕ ਕਰਾਉਂਦੇ ਆ, ਆਹ ਗੱਡੀ ਦਾ ਬੋਨਟ, ਠੀਕ ਹੈ ਜੀ। ਤੇ ਇੱਥੇ ਹੱਥ ਫੇਰਦੇ ਆ, ਹੁਣ ਦੇਖਿਓ, ਆਹ ਦੇਖ ਸਕਦੇ ਹੋ ਤੁਸੀਂ, ਆਹ ਚੈੱਕ ਕਰਿਓ, ਆਹ ਗੱਡੀ ਦੇ ਹੱਥ ਫੇਰਦਾ ਪਿਆ ਮੈਂ। ਤੇ ਇੱਕ ਛੋਟੀ ਜਿਹੀ ਹੋਰ ਤੁਹਾਨੂੰ ਚੀਜ਼ ਦਿਖਾ ਦਿੰਦੇ ਇੱਥੇ ਵੀ, ਆਹ ਦੇਖਿਓ, ਜਿਵੇਂ ਹੱਥ ਫੇਰਦੇ ਆ ਤੇ ਆਵਾਜ਼ ਆਉਂਦੀ, ਮੇਰੇ ਹੱਥ ਨੂੰ ਕੁਛ ਨਹੀਂ ਲੱਗਾ ਹੈਗਾ, ਠੀਕ ਹੈ ਜੀ। ਆਹ ਦੇਖੋ, ਤੇ ਇੱਥੇ ਵੀ ਹੱਥ ਫੇਰਦਾ, ਲਓ ਜੀ, ਕੋਈ ਆਵਾਜ਼ ਨਹੀਂ, ਠੀਕ ਹੈ। ਤੇ ਬਾਈ ਜੀ ਆਹ ਵੀ ਚੈੱਕ ਕਰ ਲਿਓ, ਇਹ ਸਾਈਡ ਵਾਲੀ ਪੈਨਲ ਵਾਲੀ ਪੱਟੀ, ਠੀਕ ਹੈ ਜੀ। ਸੋ ਵੀਰ ਮੇਰੇ ਆ ਸਾਰੇ ਡੈਂਟਰਾਂ ਪੈਂਟਰਾਂ ਨੂੰ ਜਿੰਨੇ ਵੀ ਹੈਗੇ ਜਲੰਧਰ ਦੇ ਆ ਜਾਂ ਹੋਰ ਵੀ, ਬੇਨਤੀ ਇਹ ਆ ਕਿ ਵੀਰ ਜੀ ਜਦੋਂ ਵੀ ਗੱਡੀ ਦਾ ਕੰਮ ਕਰਦੇ ਆ ਜਾਂ ਕੁਛ ਵੀ ਕਰਦੇ ਆ, ਜਿੰਨਾ ਹਿੱਸਾ ਗਿਆ ਪੇਂਟ ਕਰਨ, ਚਲੋ ਠੀਕ ਆ, ਉਹ ਤਾਂ ਕਰਨੇ ਕਰਨਾ, ਬਾਕੀ ਸਾਰੇ ਆ ਦੇਖੋ ਤੁਸੀਂ ਇੱਥੇ ਵੀ ਆਹ ਦੇਖੋ, ਗੱਡੀ ਇੰਨੀ ਕੁ ਜ਼ਿਆਦਾ ਰਫਲੀ ਹੋ ਗਈ ਆ ਤੇ ਅਸੀਂ ਆਪ ਦੇਖ ਕੇ ਹੈਰਾਨ ਹੈ ਕਿ ਬਾਈ ਸਾਹਿਬ ਛੋਟਾ ਜਿਹਾ ਇੱਕ ਪੀਸ ਪੇਂਟ ਕਰਨ ਨੂੰ ਗਿਆ ਸੀ ਤੇ ਸਾਰੀ ਗੱਡੀ ਦੇ ਪੇਂਟ ਦੇ ਛਿੱਟੇ ਪੈ ਗਏ ਆ। ਤੁਸੀਂ ਦੇਖ ਸਕਦੇ ਹੋ ਕਾਫੀ ਆਵਾਜ਼ ਆ, ਦੇਖੋ ਇੱਥੇ। ਸੋ ਪਲੀਜ਼ ਬਾਈ, ਇਹ ਚੀਜ਼ਾਂ ਮਹਿੰਗੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ। ਆਹ ਦੇਖਿਓ, ਤੇ ਬੜੇ ਧਿਆਨ ਨਾਲ ਕੰਮ ਕਰਨਾ ਪੈਂਦਾ ਹਰ ਇੱਕ ਕੰਮ, ਇੱਦਾਂ ਨਾ ਕਰਿਆ ਕਰੋ ਮੇਰਾ ਵੀਰ। ਗੱਡੀ ਦੂਰੋਂ ਚਮਕ ਰਹੀ ਆ, ਓਕੇ ਰਿਪੋਰਟ ਆ, ਪਰ ਜਿਹੜਾ ਬਾਈ ਜੀ ਉਹਨਾਂ ਨੇ ਇਹ ਕੰਮ ਕਰਦਾ ਦੇਖ ਲਓ, ਇਹਨਾਂ ਦੇ ਵੀ ਛਿੱਟੇ ਆ। ਮੈਂ ਤੁਹਾਨੂੰ ਦਿਖਾ ਦਿੰਦਾ ਪੇਂਟ ਦੇ ਥੋੜ੍ਹਾ ਜਿਹਾ, ਆਹ ਦੇਖ ਲਓ, ਇਹਨਾਂ ਦੇ ਵੀ ਪੇਂਟ ਦੇ ਛਿੱਟੇ ਪਏ ਹੋਏ ਆ। ਤੇ ਹੁਣ ਜਿੱਦਣ ਕੰਪਾਊਂਡ ਕਮੂੰਡ ਕਰਾਂਗੇ ਉੱਦਣ ਹੀ ਓਕੇ ਹੋਣੀ ਆ। ਸੋ ਪਲੀਜ਼ ਰਿਕੁਐਸਟ ਆ ਸਾਰੇ ਗੈਰੇਜਾਂ ਵਾਲੇ ਮੇਰੇ ਵੀਰਾਂ ਭਰਾਵਾਂ ਨੂੰ, ਇੱਦਾਂ ਨਾ ਕਰਿਆ ਕਰੋ।